ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਤੇ ਮੋਹਿ ਕਾਹੇ ਕੋ ਮਾਰੇ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬੇਨਤੀ ਮੇਰੀ। ਭਗਤ ਕਬੀਰ ਜੀ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ, ਪੰਕਤੀ ਦੇ ਵਿੱਚ ਸਮਝਾਣਾ ਕਰਦੇ ਨੇ। ਮਾਲਕ ਨੂੰ ਪੂਰਨ ਤੌਰ ਤੇ ਸਮਰਪਿਤ ਹੋਣ ਦੀ ਜਾਚ ਦਰਸਾ ਰਹੇ ਨੇ। ਜਿਸ ਮਾਲਕ ਦੀਆਂ ਦਿੱਤੀਆਂ ਹੋਈਆਂ ਵੱਡਮੁੱਲੀਆਂ ਦਾਤਾਂ ਅਸੀਂ ਪ੍ਰਾਪਤ ਕਰ ਰਹੇ ਹਾਂ, ਜਿਸ ਗੁਰੂ ਨੇ ਸਾਨੂੰ ਜੀਵਨ ਦਾ ਰਾਹ ਦਰਸਾਇਆ ਹੋਵੇ, ਨੀਚੋ ਊਚ ਕਰੇ ਮੇਰਾ ਗੋਬਿੰਦ, ਜਿਹੜਾ ਨਿਮਾਣਿਆਂ ਨੂੰ, ਨਿਤਾਣਿਆਂ ਨੂੰ, ਨਿਆਸਰਿਆਂ ਨੂੰ ਜਿਸ ਨੇ ਆਸਰਾ ਦਿੱਤਾ ਹੋਵੇ, ਕਿਆ ਸਾਡਾ ਧਰਮ ਨਹੀਂ ਬਣਦਾ? ਕਿਆ ਸਾਡਾ ਫਰਜ਼ ਨਹੀਂ ਬਣਦਾ ਉਸ ਤੇ ਪੂਰਨ ਤੌਰ ਤੇ ਸਮਰਪਿਤ ਹੋਣਾ? ਭਗਤ ਕਬੀਰ ਜੀ ਕਹਿੰਦੇ ਨੇ ਕਿ ਮਾਲਕ ਨੇ ਕਿਰਪਾ ਕੀਤੀ, ਅੱਜ ਉਹ ਅਵਸਥਾ ਬਣ ਗਈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਉਹ ਅਵਸਥਾ ਬਣ ਗਈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੂੰ ਤਦ ਤੂੰ। ਇਸ ਬਖਸ਼ਿਸ਼ ਦੇ ਪਿੱਛੇ ਸਾਰੀ ਗੁਰੂ ਦੀ ਰਹਿਮਤ ਹੈ, ਮਾਲਕ ਦੀ ਕਿਰਪਾ ਹੈ। ਇੱਕ ਸਮਾਂ ਉਹ ਵੀ ਸੀ, ਅਸੀਂ ਦੁਹਾਈਆਂ ਪਾਉਂਦੇ ਸਾਂ, ਪੂਰਾ ਮੁਰਸ਼ਿਦ ਨਹੀਂ ਮਿਲਿਆ। ਪੂਰੇ ਮੁਰਸ਼ਿਦ ਦੀ ਭਾਲ ਦੇ ਵਿੱਚ ਅਸੀਂ ਥਾਂ ਥਾਂ ਭਟਕੇ ਵੀ, ਤੇ ਮਾਲਕ ਜੀ ਪੂਰਾ ਮੁਰਸ਼ਿਦ ਸਾਨੂੰ ਮਿਲ ਜਾਵੇ। ਤੇ ਮਾਲਕ ਨੇ ਕਿਰਪਾ ਕੀਤੀ, ਪੂਰਾ ਮੁਰਸ਼ਿਦ ਸਾਨੂੰ ਸ਼ਬਦ ਮਿਲਾ ਦਿੱਤਾ। ਉਸ ਦੇ ਆਸਰੇ ਅੱਜ ਸਾਡੇ ਜੀਵਨ ਦੀ ਗਤੀ ਹੋ ਗਈ, ਜੀਵਨ ਦਾ ਸੁਧਾਰ ਅਤੇ ਉਧਾਰ ਹੋ ਗਿਆ। ਆਪਣੇ ਜੀਵਨ ਦੀ ਗਾਥਾ ਸੁਣਾਉਂਦੇ ਨੇ ਮਾਲਕ ਜੀ ਔਰ ਸਾਨੂੰ ਪ੍ਰੇਰਿਤ ਕਰਦੇ ਨੇ। ਹਉ ਵਾਰੀ ਮੁਖ ਫੇਰ ਪਿਆਰੇ। ਇਹ ਮਾਲਕ ਜੀ, ਸਾਡੇ ਪਾਸੋਂ ਕਿਹੜੀ ਭੁੱਲ ਹੋ ਚੁੱਕੀ ਹੈ ਸਾਡੇ ਪਾਸੋਂ ਕਿਹੜੀ ਗਲਤੀ ਹੋ ਚੁੱਕੀ ਹੈ, ਗੁਸਤਾਖੀ ਹੋ ਚੁੱਕੀ ਹੈ? ਮੁਖ ਫੇਰ ਪਿਆਰੇ, ਤੁਸੀਂ ਮੂੰਹ ਪਰੇ ਕਰ ਲਿਆ, ਪਾਸਾ ਪਲਟ ਲਿਆ ਸਾਡੇ ਤੋਂ। ਕੋਈ ਗੁਨਾਹ ਹੋ ਗਿਆ, ਕੋਈ ਗਲਤੀ ਹੋ ਗਈ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਤ ਦੇ ਮੋਹਿ ਕਾਹੇ ਕੋ ਮਾਰੇ। ਕਰਵਟ ਦੇ ਮੋਹਿ ਕਾਹੇ ਕੋ ਮਾਰੇ। ਕਿਉਂ ਪਾਸਾ ਪਰਤ ਕੇ ਮੇਰੀ ਜਿੰਦ ਕੱਢਦੇ ਹੋ? ਪਿਆਰ ਵੇਖਿਓ ਭਗਤ ਕਬੀਰ ਜੀ ਦਾ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਮਾਲਕ ਜੀ, ਸਰੀਰ ਦੇ ਉੱਪਰ ਆਰਾ ਚਲਾਉਣਾ ਮੈਂ ਬਿਹਤਰ ਸਮਝਦਾ। ਉਸ ਆਰੇ ਨਾਲ ਮੈਂ ਆਪਣੇ ਦੋ ਫਾੜ ਕਰਾ ਲਵਾਂ, ਮਨਜ਼ੂਰ ਹੈ ਮੈਨੂੰ, ਪਰ ਤੁਹਾਡਾ ਪਾਸਾ ਨਹੀਂ ਪਰਤਣਾ ਚਾਹੀਦਾ। ਵਾਹ ਜੀ ਵਾਹ, ਇਤਨਾ ਪਿਆਰਾ, ਇਤਨੀ ਪਿਆਰੀ ਸੋਚ ਭਗਤ ਕਬੀਰ ਸਾਹਿਬ ਦੀ। ਤਾਂ ਹੀ ਤਾਂ ਮਾਲਕ ਨੇ ਉਹਨਾਂ ਨੂੰ ਉਹ ਮਾਨ ਸਨਮਾਨ ਦਿੱਤਾ, ਭਗਤਾਂ ਮੈਂ ਗਣਿਆ। ਬਾਬੇ ਨਾਨਕ ਪਾਤਸ਼ਾਹ ਜੀ ਨੇ ਕਲਾਵਾ ਮਾਰ ਕੇ ਆਪਣੇ ਨਾਲ ਬਿਠਾਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅੱਜ ਅਸੀਂ ਅਜੋਕੇ ਸਮੇਂ ਵਿਚਾਰ ਕਰੀਏ, ਸਿੱਖ ਜਿਹੜਾ ਪਤਿਤ ਹੋ ਰਿਹਾ, ਨਸ਼ਿਆਂ 'ਚ ਗਲਤਾਨ ਹੋ ਰਿਹਾ, ਸਿੱਖੀ ਤੋਂ ਬੇਮੁਖ ਹੋ ਰਿਹਾ। ਸੰਸਾਰ ਵਿੱਚ ਉਹ ਲੋਕ ਵੀ ਹਨ ਜਿਨ੍ਹਾਂ ਨੂੰ ਪੂਰਾ ਮੁਰਸ਼ਿਦ ਨਹੀਂ ਮਿਲ ਸਕਿਆ, ਨਾ ਮਿਲ ਰਿਹਾ। ਥਾਂ ਥਾਂ ਤੇ ਭਟਕ ਰਹੇ, ਅਜ਼ਾਈਂ ਜਨਮ ਗਵਾ ਰਹੇ। ਅਸੀਂ ਕਿੱਡੇ ਭਾਗਾਂ ਵਾਲੇ ਹਾਂ, ਸਿੱਖ ਜਗਤ ਵਾਲੇ। ਗੁਰੂ ਨਾਨਕ ਸਾਹਿਬ ਦੀ ਫੁਲਵਾੜੀ 'ਚ ਸਾਡਾ ਜਨਮ ਹੋਇਆ, ਸਾਹਿਬੇ ਕਮਾਲ ਸਾਨੂੰ ਧਰਮ ਪਿਤਾ ਪ੍ਰਾਪਤ ਹੋਏ, ਸਾਨੂੰ ਗੁਰੂ ਗ੍ਰੰਥ ਪ੍ਰਾਪਤ ਹੋਇਆ, ਗੁਰੂ ਕਾ ਪੰਥ ਪ੍ਰਾਪਤ ਹੋਇਆ। ਏਡੇ ਵੱਡੇ ਇਤਿਹਾਸ ਦੇ ਅਸੀਂ ਮਾਲਕ ਹੋਈਏ, ਫਿਰ ਅਸੀਂ ਥਾਂ ਥਾਂ ਭਟਕੀਏ, ਗੁਰੂ ਨੂੰ ਪਿੱਠ ਦੇ ਦਈਏ, ਬਹੁਤ ਵੱਡਾ ਗੁਨਾਹ ਹੈ, ਬਹੁਤ ਵੱਡੀ ਗਲਤੀ ਹੈ। ਭਾਈ ਲਹਿਣਾ ਜੀ ਬਾਬੇ ਨਾਨਕ ਨੂੰ ਭਾਈ ਜੋਧ ਦੇ ਰਾਹੀਂ ਕਿਵੇਂ ਮਿਲੇ? ਪਰਚੇ ਪਏ, ਫਿਰ ਗੁਰੂ ਅੰਗਦ ਦੇਵ ਜੀ ਬਣ ਗਏ। ਭਾਈ ਅਮਰੂ ਜੀ 62 ਸਾਲ ਦੀ ਉਮਰ 'ਚ ਮਿਲੇ, ਗੁਰੂ ਘਰ ਦੀ ਸੇਵਾ ਕੀਤੀ, ਗੁਰੂ ਅੰਗਦ ਸਾਹਿਬ ਦੀ ਸੇਵਾ ਕੀਤੀ।
73 ਸਾਲ ਦੀ ਉਮਰ 'ਚ ਗੁਰੂ ਬਣ ਬੈਠੇ। ਭਾਈ ਜੇਠਾ ਜੀ ਕਿੱਥੋਂ ਤੁਰੇ? ਮਾਤਾ ਪਿਤਾ ਗੁਜ਼ਰ ਗਏ, ਨਾਨੀ ਦੇ ਪਾਸ ਪਿੰਡ ਬਸਰਕੇ ਠਹਿਰੇ। ਹੱਥ ਵਿੱਚ ਥਾਲ ਲਿਆ, ਘੁੰਗਣੀਆਂ ਵੇਚ ਰਹੇ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਨਿਗਾਹ ਪਈ, ਬਾਂਹ ਤੋਂ ਫੜ ਲਿਆ, ਗੋਬਿੰਦਵਾਲ ਸਾਹਿਬ ਲੈ ਆਏ। ਸੇਵਾ ਵਿੱਚ ਐਸੇ ਜੁਟੇ ਭਾਈ ਜੇਠਾ ਜੀ, ਆਪਣੀ ਬੱਚੀ ਭਾਨੀ ਦਾ ਰਿਸ਼ਤਾ ਦੇ ਦਿੱਤਾ। ਇੱਥੇ ਤੱਕ ਨਹੀਂ, ਸੇਵਾ 'ਚ ਪ੍ਰਸੰਨ ਹੋਏ, ਸਿੱਖੀ ਦੀ ਬਾਗਡੋਰ, ਗੁਰਗੱਦੀ ਜਿਹੜੀ ਹੈ, ਭਾਈ ਜੇਠੇ ਨੂੰ ਦੇ ਕੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਇਤਨੀਆਂ ਮਿਹਨਤਾਂ ਮੁਸ਼ੱਕਤਾਂ ਕੀਤੀਆਂ, ਕਿਉਂਕਿ ਉਹ ਨੇਕ ਦਿਲ ਲੋਕ ਸੀ। ਉਹਨਾਂ ਗੁਰੂ ਤੋਂ ਭਰੋਸਾ ਨਹੀਂ ਛੱਡਿਆ, ਗੁਰੂ ਨਾਲ ਜੁੜੇ ਰਹੇ। ਗੁਰੂ ਨੇ ਉਹਨਾਂ ਨੂੰ ਵਡਿਆਈਆਂ ਦਿੱਤੀਆਂ। ਵੱਡੇ ਕੀਆਂ ਵਡਿਆਈਆਂ, ਕੁਛ ਕਹਿਣਾ ਕਹਿ ਨਾ ਜਾਏ, ਜੋ ਬਿਆਨ ਤੋਂ ਬਾਹਰ ਹੈ। ਅੱਜ ਗੁਰੂ ਸਾਹਿਬਾਂ ਨੇ ਸਾਨੂੰ ਖਾਲਸਾ ਪਰਿਵਾਰ ਬਖਸ਼ਿਆ, ਗੁਰੂ ਗ੍ਰੰਥ ਬਖਸ਼ਿਆ, ਅਕਾਲ ਪੁਰਖ ਵਰਗਾ ਸਾਨੂੰ ਰੱਬ ਬਖਸ਼ਿਆ। ਅੱਜ ਅਸੀਂ ਕਿਉਂ ਪਿੱਠ ਦੇ ਰਹੇ ਹਾਂ? ਮੁੱਦਾ ਤੇ ਇਹ ਹੈ, ਵਿਸ਼ੇ ਤੇ ਇਹ ਗੱਲ ਕਰਨੀ ਹੈ। ਕਿਸੇ ਸਿਆਣੇ ਵਿਦਵਾਨ ਨੇ ਬਹੁਤ ਸੁੰਦਰ ਕਿਹਾ, ਥੱਕੇ ਦਾ ਇਲਾਜ ਹੈ, ਅੱਕੇ ਦਾ ਇਲਾਜ ਨਹੀਂ। ਥੱਕਿਆ ਹੋਇਆ ਮਨੁੱਖ ਹੋਏ, ਉਸ ਨੂੰ ਚਾਹ ਪਾਣੀ ਪਿਲਾਓ, ਉਹ ਖੁਸ਼ ਹੁੰਦਾ ਹੈ, ਥਕਾਵਟ ਲੱਥ ਜਾਂਦੀ ਹੈ ਉਸ ਦੀ। ਅੱਕਿਆ ਹੋਇਆ ਮਨੁੱਖ ਅੱਗੇ ਉਲਟੀਆਂ ਮਾਰੇ, ਉਸ ਨੂੰ ਕੀ ਖਿਲਾਉਣਾ, ਕੀ ਸੇਵਾ ਕਰਨੀ ਉਸ ਦੀ? ਅਸੀਂ ਅੱਕ ਗਏ ਹਾਂ। ਕੋਈ ਲਾਜ ਨਹੀਂ ਸਾਨੂੰ, ਕੋਈ ਸ਼ਰਮ ਨਹੀਂ। ਗੁਰੂ ਕੇ ਲਾਲਾਂ ਨੇ ਕੁਰਬਾਨੀਆਂ ਦਿੱਤੀਆਂ, ਆਪਣਾ ਆਪ ਨਿਛਾਵਰ ਕਰ ਦਿੱਤਾ। ਕਾਹਦੇ ਲਈ ਕੀਤਾ? ਸਾਡੀ ਚੜ੍ਹਤ ਲਈ, ਚੜ੍ਹਦੀ ਕਲਾ ਲਈ, ਕਿਉਂਕਿ ਸਾਨੂੰ ਸੰਸਾਰ ਹੀ ਪਹਿਚਾਨ ਬਣੇ। ਅੱਜ ਗੁਰੂ ਧਾਮ, ਗੁਰੂ ਦੇ ਘਰ ਅਖਾੜੇ ਬਣ ਗਏ, ਪਗੜੀਆਂ ਦਸਤਾਰਾਂ ਖੁੱਲ੍ਹਦੀਆਂ। ਅੱਜ ਕਿਸੇ ਨੂੰ ਗੋਲਕ ਦੀ ਭੁੱਖ ਹੈ, ਕਿਸੇ ਨੂੰ ਚੌਧਰ ਦੀ ਭੁੱਖ ਹੈ, ਕਿਸੇ ਨੂੰ ਸਪੀਕਰ ਦੀ ਭੁੱਖ ਹੈ। ਅੱਜ ਅਸੀਂ ਕੀ ਬਣਾ ਦਿੱਤਾ? ਗੁਰੂ ਨੂੰ ਪਿੱਠ ਦੇ ਦਿੱਤੀ। ਜਦੋਂ ਅਸੀਂ ਗੁਰੂ ਨੂੰ ਪਿੱਠ ਦੇ ਦਿੱਤੀ ਤੇ ਗੁਰੂ ਸਾਡੀ ਸਾਰ ਕਿਵੇਂ ਲਏਗਾ? ਨਾ ਆਬਾਦੀ ਕਰਕੇ ਅਸੀਂ ਵਾਧਾ ਕੀਤਾ, ਨਾ ਸੰਸਾਰ ਵਿੱਚ ਅਸੀਂ ਸਿਧਾਂਤ ਕਰਕੇ ਵਾਧਾ ਕੀਤਾ, ਫੈਲਾਇਆ ਸਿਧਾਂਤ ਆਪਣੇ ਨੂੰ। ਭਗਤ ਕਬੀਰ ਜੀ ਕਹਿੰਦੇ, ਫਿਰ ਸਿੱਖੋ, ਤੁਹਾਡਾ ਇਹ ਹਾਲ ਹੋਣਾ ਹੈ ਤੇ ਹੋ ਰਿਹਾ ਹੈ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸੀਖਾਂ ਮੇਂ ਚੂਕ, ਅੰਧੇ ਏਕ ਨਾ ਲਾਗੇ, ਜਿਉ ਬਾਂਸ ਬਜਾਈਏ ਫੂਕ। ਹੁਣ ਫੂਕਾਂ ਹੀ ਮਾਰ ਰਹੇ ਆ, ਕੀ ਬਣੇਗਾ? ਹਰ ਕੋਈ ਸਟੇਜਾਂ ਤੇ ਬੋਲਦਾ, ਕੌਮ ਦਾ ਕੀ ਬਣੇਗਾ? ਬਣਨਾ ਕੀ ਹੈ? ਸਿਰ ਬਣਨਾ ਸਾਡਾ।
ਬਣਨਾ ਕੀ ਹੈ? ਇੱਕ ਦੂਜੇ ਦੇ ਉੱਪਰ ਕਹੀ ਜਾਂਦੇ ਆ, ਬਲੇਮ ਲਗਾਈ ਜਾਂਦੇ ਆ। ਪਹਿਲੇ ਗੁਰਸਿੱਖਾਂ ਦਾ ਜੀਵਨ ਐਸਾ ਨਹੀਂ ਸੀ। ਹਰ ਸਿੱਖ ਆਪਣੀ ਰਿਸਪੌਂਸਿਬਿਲਟੀ ਸਮਝਦਾ ਸੀ, ਹਰ ਸਿੱਖ ਆਪਣੀ ਜ਼ਿੰਮੇਵਾਰੀ ਸਮਝਦਾ ਸੀ ਕਿ ਮੇਰੀ ਕੌਮ ਨੂੰ ਕੀ ਦੇਣ ਹੈ, ਮੈਂ ਕੌਮ ਨੂੰ ਕੀ ਦੇ ਸਕਦਾ, ਮੇਰੇ ਪਾਸ ਕੀ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ ਮੈਂ ਕੌਮ ਨੂੰ ਨਿਛਾਵਰ ਕਰ ਦੇਵਾਂ। ਇਤਨਾ ਸਿਲੇਬਸ, ਇਤਨਾ ਵਿਰਸਾ ਸਾਡੇ ਪਾਸ ਪਿਆ। ਭਗਤਾਂ ਨੂੰ ਪਤਾ ਸੀ ਇਸ ਚੀਜ਼ ਦਾ, ਗੁਰੂ ਸਾਹਿਬਾਂ ਨੂੰ ਪਤਾ ਸੀ ਇਸ ਚੀਜ਼ ਦਾ। ਗੁਰੂ ਸਾਹਿਬਾਂ ਨੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਖਾਲਸੇ ਪੰਥ ਦੀ ਚੋਣ ਕੀਤੀ, ਵਡਿਆਈਆਂ ਦਿੱਤੀਆਂ, ਮਾਣ ਦਿੱਤਾ, ਸਨਮਾਨ ਦਿੱਤਾ, ਪਰਿਵਾਰ ਬਣਾਇਆ, ਸੰਬੰਧੀ ਬਣਾਇਆ, ਰੂਪ ਬਣਾਇਆ, ਅੰਗ ਬਣਾਇਆ, ਜਿੰਦ ਜਾਨ ਬਣਾਇਆ ਖਾਲਸੇ ਨੂੰ, ਸਾਰੀਆਂ ਨਿਆਮਤਾਂ ਖਾਲਸੇ ਦੀ ਝੋਲੀ 'ਚ ਪਾ ਦਿੱਤੀਆਂ। ਇਹ ਗੱਲ ਕਹੀ, ਮੈਂ ਮਰਾਂ ਮੇਰਾ ਪੰਥ ਜੀਵੇ, ਮੈਂ ਉਜੜਾਂ ਮੇਰਾ ਪੰਥ ਵਸੇ। ਇਤਨਾ ਮਾਣ ਸਨਮਾਨ ਦਿੱਤਾ ਤੇ ਨਾਲੇ ਗੱਲ ਇਹ ਕਹੀ, ਮੇਰੀ ਤੁਹਾਡੀ ਕਦ ਤੱਕ ਨਿਭੇਗੀ? ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਹੂੰ ਮੈਂ ਸਾਰਾ। ਜਬ ਏਕ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਮੈਨੂੰ ਰਹਿਤ ਪਿਆਰੀ ਹੈ, ਮੈਨੂੰ ਤੁਹਾਡੀ ਸ਼ਕਲ ਸੂਰਤ ਨਹੀਂ ਪਿਆਰੀ। ਜੇ ਤੁਹਾਡੀ ਸ਼ਕਲ ਸੂਰਤ ਹੈ, ਮੁਬਾਰਕ ਹੈ, ਉਸ ਦੇ ਅੰਦਰ ਰਹਿਤ ਵੀ ਤੇ ਹੋਣੀ ਚਾਹੀਦੀ ਹੈ। ਅੱਜ ਵੇਖੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਹੋਰ ਗ੍ਰੰਥਾਂ ਦਾ ਵੀ ਪ੍ਰਕਾਸ਼ ਸ਼ੁਰੂ ਕਰ ਦਿੱਤਾ। ਬਦਨਸੀਬੀ। ਰਹਿਤ ਮਰਿਆਦਾ ਤੇ ਅਸੀਂ ਅੱਜ ਮੰਨਣ ਨੂੰ ਤਿਆਰ ਨਹੀਂ ਹਾਂ। ਸਿਧਾਂਤ ਸਾਰਿਆਂ ਦੇ ਵੱਖਰੇ ਵੱਖਰੇ ਹੋ ਗਏ, ਨਿਸ਼ਾਨ ਗੁਰਦੁਆਰਿਆਂ ਦੇ ਵੱਖਰੇ ਵੱਖਰੇ ਹੋ ਗਏ। ਆਪਣੇ ਪਾਸ ਸਿੱਖਾਂ ਦਾ ਕੋਈ ਕੈਲੰਡਰ ਨਹੀਂ ਰਿਹਾ, ਕਿਸੇ ਪੱਖੋਂ ਵੀ ਸਿੱਖ ਇਕੱਠੇ ਨਹੀਂ ਰਹੇ। ਸਗੋਂ ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲੈ ਕੇ, ਆਸਰਾ ਲੈ ਕੇ ਆਪਣੇ ਡੇਰੇ ਚਲਾਈ ਜਾਂਦੇ ਆ, ਆਪਣੀਆਂ ਦੁਕਾਨਾਂ ਚਲਾਈ ਜਾਂਦੇ ਆ। जिनके दिन मनाते हो, तिनकी बात भी माना करो। ਜੇ ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਵੀ ਤੇ ਅਪਣਾਓ, ਸੰਸਾਰ ਤੱਕ ਪਹੁੰਚਾਓ। ਲੇਕਿਨ ਬਦਨਸੀਬੀ ਵੇਖੋ, ਭਗਤ ਕਬੀਰ ਜੀ ਦੇ ਬਚਨ ਕਿਤਨੇ ਸੋਹਣੇ ਪਿਆਰੇ ਹਨ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਹਿ ਕਾਹੇ ਕੋ ਮਾਰੇ। ਕਿਉਂ ਪਾਸਾ ਪਰਤਿਆ ਈ? ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਭਾਈ ਤਾਰੂ ਸਿੰਘ ਜੀ, ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ, ਭਾਈ ਮਨੀ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਬਾਬਾ ਦੀਪ ਸਿੰਘ, ਕਿਆ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਸਾਨੂੰ ਕੁਝ ਮਿਲਿਆ ਨਹੀਂ?
ਉਹਨਾਂ ਨੇ ਗੁਰੂ ਨੂੰ ਪਾਸਾ ਨਹੀਂ ਨਾ ਪਰਤਿਆ, ਨਾ ਗੁਰੂ ਨੇ, ਨਾ ਸਿੱਖਾਂ ਨੇ। ਗੁਰ ਕੀ ਨਿੰਦਾ ਸੁਣੇ ਨਾ ਕਾਨ। ਆਪਣਾ ਆਪ ਨਿਛਾਵਰ ਕਰ ਦਿੱਤਾ। ਮੈਂ ਵੀ ਆਪਣੇ ਅੰਦਰ ਝਾਤ ਮਾਰਾਂ, ਮੈਂ ਕਿੱਥੇ ਖੜ੍ਹਾ। ਸਿਰਫ ਮੈਂ ਫੇਸਬੁੱਕ ਤੇ ਵੀਡੀਓ ਤੇ ਨਹੀਂ ਪਾ ਰਿਹਾ। ਮੇਰੀ ਕੌਮ ਨੂੰ ਕੀ ਦੇਣ ਹੈ ਕਿ ਮੈਂ ਆਪਣੇ ਆਪ ਨੂੰ ਸੰਭਾਲਿਆ, ਮੈਂ ਆਪਣੇ ਪਰਿਵਾਰ ਨੂੰ ਸੰਭਾਲਿਆ, ਕਿਤਨਿਆਂ ਨੂੰ ਖੰਡੇ ਕੀ ਪੋਲ ਛਕਾਈ ਹੈ, ਕਿਤਨਿਆਂ ਨੂੰ ਗੈਰ ਸਿੱਖਾਂ ਨੂੰ ਸਿੱਖੀ ਚ ਲਿਆਂਦਾ ਹੈ, ਕਿਤਨਾ ਇੱਕ ਅਸੀਂ ਧਰਮ ਪਾਲ ਲਿਆ, ਸਿਧਾਂਤ ਪਾਲਿਆ। ਸਭ ਤੋਂ ਪਹਿਲਾਂ ਬੋਲਣ ਵਾਲੇ ਦਾ ਆਪਣਾ ਜੀਵਨ ਹੋਣਾ ਚਾਹੀਦਾ, ਤਾਂ ਹੀ ਅਸਰ ਹੋ ਸਕਦਾ। ਹੁਣ ਹੋਇਆ ਕੀ ਹੈ? ਜਿੱਥੇ ਡਿਠਾ ਮਿਰਤ ਕੋ ਇੱਲ ਬੈਠੀ ਆਏ। ਜਿੱਥੇ ਤੇ ਮੁਰਦਾ ਉੱਥੇ ਇੱਲਾਂ ਪਈਆਂ, ਜਿੱਥੇ ਗੋਲਕਾਂ ਉੱਥੇ ਕਬਜ਼ੇ ਹੋ ਰਹੇ। ਇਸ ਲਈ ਇਹ ਸੋਚ ਜਿਹੜੀ ਹੈ ਸਾਡੀ ਬੜੀ ਗਲਤ ਹੈ। ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ। ਹੜ੍ਹਾਂ ਦਾ, ਹਨੇਰੀਆਂ ਦਾ ਕੋਈ ਪਤਾ ਨਹੀਂ। ਇਸ ਵਕਤ ਹਨੇਰੀਆਂ ਵਗ ਰਹੀਆਂ ਨੇ, ਅਨਮਤ ਦੀਆਂ, ਮਨਮਤ ਦੀਆਂ। ਇਹ ਜਿਹੜੇ ਗੈਰ ਲੋਕ ਕੁਝ ਵੀ ਕਰ ਰਹੇ ਹਨ, ਸਿੱਖੀ ਦਾ ਘਾਣ ਹੋ ਰਿਹਾ ਹੈ। ਇਸ ਲਈ ਸੰਭਲ ਜਾਓ, ਗੁਰੂ ਦੇ ਸਿਧਾਂਤਾਂ ਤੇ ਰਹੋ, ਭਗਤ ਕਬੀਰ ਜੀ ਦੇ ਬਚਨਾਂ ਨੂੰ ਪਾਲੋ। ਕਰਵਤ ਭਲਾ ਨਾ ਕਰਵਟ ਤੇਰੀ। ਮਾਲਕ ਦੀ ਦੋ ਸਰੀਰ ਦੇ ਦੋ ਫਾੜ ਕਰਾ ਲੈਣੇ ਚੰਗੇ ਆ, ਅੱਛੇ ਆ, ਪਰ ਤੁਹਾਡਾ ਪਾਸਾ ਨਹੀਂ ਪਰਤਣਾ ਚਾਹੀਦਾ। ਇਸ ਲਈ ਗੁਰੂ ਕਿਰਪਾ ਕਰੇ, ਸਿਧਾਂਤਾਂ ਤੇ ਪਹਿਰਾ ਦੇਣ ਦੀ ਸਾਨੂੰ ਜਾਚ ਆ ਜਾਵੇ। ਆਉਣ ਵਾਲੀ ਨਸਲ, ਆਉਣ ਵਾਲੀ ਪਨੀਰੀ ਤੱਕ, ਪੀੜ੍ਹੀ ਤੱਕ ਅਸੀਂ ਆਪਣਾ ਵਿਰਸਾ ਪਹੁੰਚਾ ਸਕੀਏ ਜੀ। ਫਤਿਹ ਜੀ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।